ਸਿੱਧੂ ਹੀ ਕਹੂੰਗੀ ਐਕਚੁਅਲੀ ਉਹਨੂੰ ਮੈਂ, ਸ਼ੁਭਦੀਪ ਹੀ ਕਹੂੰਗੀ।
ਹਾਂ,
ਪੂਰੇ ਜਹਾਨ ਦੀਆਂ ਜਿੰਨੀਆਂ ਵੀ ਅਰਦਾਸਾਂ ਸੀਗੀਆਂ, ਦੁਆਵਾਂ ਸੀਗੀਆਂ, ਉਸ ਪਰਿਵਾਰ ਵਾਸਤੇ ਸੀਗੀਆਂ।
ਕਿਊਟ ਸਮਾਰਟ ਕਿੰਨਾ ਲੱਗ ਰਿਹਾ। ਕਿਸ ਤਰ੍ਹਾਂ ਦੀ ਕਾਇਨਾਤ ਨੇ ਇਹ ਅ, ਸ੍ਰਿਸ਼ਟੀ ਚਾਹੀ ਹੈ ਕਿ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਵੀ ਆਈਵੀਐਫ ਹੈ ਜਿਹੜੀ ਉਹ ਬਹੁਤ ਸਕਸੈਸਫੁਲ ਰਿਹਾ।
ਛੋਟਾ ਸਿੱਧੂ ਵੀ ਦੇਖੋ ਇੱਕ ਟ੍ਰਿਬਿਊਟ ਦੇ ਜ਼ਰੀਏ ਹੀ ਆਇਆ ਹੈ ਵੀ ਇੱਕ ਰਿਕਾਰਡ ਕਾਇਮ ਹੋਇਆ ਹੈ ਪਹਿਲੀ ਵਾਰੀ ਕਿ ਅਠਵੰਜਾ ਇਅਰਸ ਤੇ ਲੇਡੀ ਨੇ ਇੱਕ ਬੇਬੀ ਡਿਲੀਵਰ ਕੀਤਾ, ਉਹ ਵੀ ਇੰਡੀਆ ਦੇ ਵਿੱਚ।
ਹੈ। ਹੂੰ ਹੂੰ
ਸਭ ਤੋਂ ਵੱਡੀ ਤੇ ਇਹੀ ਇੱਕ ਗਿਨੀਜ਼ ਬੁੱਕ ਆਫ ਰਿਕਾਰਡ ਦੀ ਇੱਕ ਗੱਲ ਹੋ ਗਈ।
ਹੂੰ
ਔਰ ਦੂਜੀ ਗੱਲ ਕਿ ਹੁਣ ਜਦੋਂ ਉਹ ਆਇਆ ਹੈ, ਇੰਨੀਆਂ ਖੁਸ਼ੀਆਂ, ਇੰਨੀਆਂ ਬਲੇਸਿੰਗਸ ਔਰ ਲੋਕੀ ਕਿੰਨੇ ਖੁਸ਼ ਨੇ।
ਦੀਵਾਲੀ ਹੋਲੀ ਇਕੱਠੀ ਹੈ ਕਹਿੰਦੇ, ਪਟਾਕੇ ਵੀ ਚੱਲ ਰਹੇ ਨੇ, ਹੋਲੀ ਵੀ ਖੇਡੀ ਜਾ ਰਹੀ ਹੈ। ਅੱਜ ਦੀ ਨਾ ਇੱਕ ਜਿੱਥੇ ਸ- ਸਿੱਧੂ ਦੀ ਫੋਟੋ ਬਹੁਤ ਵਾਇਰਲ ਹੋ ਰਹੀ ਹੈ, ਉੱਥੇ ਤੁਹਾਡੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਸਿੱਧੂ ਦੇ ਭਤੀਜੇ ਨਾਲ। ਉਹ ਯਾਦ ਹੋਊਗਾ ਤੁਹਾਨੂੰ ਜਦੋਂ ਤੁਹਾਡੀ ਗੋਦੀ 'ਚ ਕਹਿ ਰਿਹਾ ਸੀਗਾ ਕਿ ਮੈਨੂੰ ਸੁਪਨਾ ਆਇਆ ਕਿ ਅ, ਅ, ਸਿੱਧੂ, ਛੋਟਾ ਸਿੱਧੂ ਸਾਡੇ ਘਰੇ ਆਊਗਾ ਤੇ ਉਹ ਗੋਲੀਆਂ ਦੇ ਨਿਸ਼ਾਨ ਹੋਣਗੇ, ਤਾਂ ਉਹ ਉਹ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਅੱਜ।
ਯਾ ਯਾ ਹਮ ਐਕਚੁਅਲੀ ਕੀ ਹੋਇਆ ਸੀਗਾ, ਉਹ ਸਿੱਧੂ ਦੀ ਰੈਲੀ ਸੀਗੀ ਤੇ ਅਸੀਂ ਵਾਪਸ ਆ ਰਹੇ ਸੀਗੇ।
ਹੂੰ
ਉਸ ਤੋਂ ਬਾਅਦ ਉਹਦੇ ਮਦਰ ਫਾਦਰ ਅੱਗੇ ਜਾ ਕੇ ਕੈਂਡਲ ਮਾਰਚ ਦਾ ਕਰਨਾ ਸੀਗਾ ਤੇ ਉਦੋਂ ਮੇਰੇ ਨਾਲ ਉਹ ਗੋਦੀ 'ਚ ਬੈਠਾ ਸੀਗਾ ਗੱਡੀ 'ਚ, ਐਂਡ ਉਹ ਮੈਂ ਉਹਦੇ ਨਾਲ ਗੱਲਾਂ ਕਰ ਰਹੀ ਸੀਗੀ ਕਿ ਤੈਨੂੰ ਚਾਚੂ ਦੀ ਯਾਦ ਆਉਂਦੀ ਹੈ, ਜਾਂ ਉਹਨੇ ਫਿਰ ਮੈਨੂੰ ਉਦੋਂ ਗੱਲਾਂ ਗੱਲਾਂ 'ਚ ਦੱਸਿਆ ਸੀਗਾ ਕਿ ਮੈਨੂੰ ਚਾਚੂ ਦਾ ਸੁਪਨਾ ਆਇਆ ਔਰ ਚਾਚੂ ਨੇ ਕਿਹਾ ਕਿ ਮੈਂ ਵਾਪਸ ਆਊਂਗਾ ਔਰ ਮੇਰੇ ਗੋਲੀਆਂ ਦੇ ਨਿਸ਼ਾਨ ਹੋਣਗੇ।
ਹੂੰ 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 ਹਾਂ ਹੂੰ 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 ਹੂੰ
ਫਿਰ ਮੈਂ ਉਹਨੂੰ ਮੈਂ ਸੁਣ ਕੇ ਬੜੀ ਹੈਰਾਨ ਹੋਈ ਕਿ ਇੱਕ ਛੋਟੇ ਜਿਹੇ ਬੱਚੇ ਦੇ ਮੂੰਹ 'ਚੋਂ ਇਹੋ ਜਿਹੀਆਂ ਗੱਲਾਂ, ਹਨਾ। ਮਤਲਬ ਅੱਜ ਤੇ ਮੇਰੇ ਸੱਚੀ ਗੂਜ਼ ਬੰਪਸ ਖੜੇ ਹੁੰਦੇ ਪਿਆ ਕਿ ਉਹ ਛੋਟੇ ਬੱਚੇ ਨੇ, ਇੱਕ ਰੱਬ ਦੀ ਰੂਹ ਨੇ ਜੋ ਕਿਹਾ ਸੀਗਾ, and that's happen today.
ਹੂੰ ਮੂਸੇ ਪਿੰਡ ਕਦੋਂ ਜਾ ਰਹੇ ਹੋ?
ਮੈਂ ਬਹੁਤ ਛੇਤੀ ਜਾਊਂਗੀ।
ਐਕਸਾਈਟਿਡ ਹੋ ਗੋਦੀ 'ਚ ਲੈਣ ਦੇ ਲਈ?
ਐਕਚੁਅਲੀ ਬਹੁਤ ਐਕਸਾਈਟਿਡ ਆ ਮੈਂ, ਔਰ ਮੈਨੂੰ ਲੱਗਦਾ ਹੈ ਕਿ ਮੈਂ ਪਹਿਲਾਂ ਸੋਚ ਰਹੀ ਸੀਗੀ ਹਸਪੀਟਲ ਜਾਵਾਂ, ਔਰ ਫਿਰ ਮੈਂ ਸੋਚਿਆ ਵੀ ਹਸਪੀਟਲ ਨਾਲੋਂ ਮੈਂ ਘਰੇ ਜਾਊਂਗੀ।
ਹਾਂ
ਉਹਨਾਂ ਨੇ ਸਿੱਧੂ ਦੇ ਬੱਚੇ ਨੂੰ ਦਾਦਾ ਦਾਦੀ ਦਾ ਰੋਲ ਅਦਾ ਕਰਨਾ ਸੀਗਾ, ਉਵੇਂ ਖਿਡਾਉਣਾ ਸੀਗਾ, ਉਵੇਂ ਉਹਨੂੰ ਫਿਰ ਤੋਂ ਖਿਡਾਉਣਗੇ।
ਹਾਂ ਹਾਂ ਹਾਂ
it's okay. ਉਹ ਤੇ ਚਲੋ ਜਿਵੇਂ ਜਿਵੇਂ ਮਾਹੌਲ ਟਾਈਮ ਬੀਤੂਗਾ, ਵੱਡਾ ਹੋਊਗਾ, ਔਰ ਫਿਰ ਮੈਨੂੰ ਇਹ ਹੈ ਵੀ ਉਹਦਾ ਵਿਆਹ ਵੀ ਦੇਖਣ, ਜਿਹੜਾ ਐਰਕੀ ਉਹਦਾ ਵਿਆਹ ਨਹੀਂ ਦੇਖ ਸਕੇ ਸੀਗੇ ਉਹ, ਉਹਦਾ ਵਿਆਹ ਦੇਖਣ, ਉਹਦੇ ਬੱਚੇ ਦੇਖਣ, ਸੁੱਖ ਹੰਢਾਉਣੇ, ਸਾਰੀਆਂ ਚੀਜ਼ਾਂ ਹੋਣ।
ਹਾਂ ਹਾਂ ਬਿਲਕੁਲ। ਹੂੰ ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਗੁਰ ਨਦਰ ਕਰੇ। ਅਗਰ ਪਰਮਾਤਮਾ ਚਾਹੇ, ਕਾਇਨਾਤ ਚਾਹੇ ਤਾਂ ਹਰ ਇੰਪੋਸੀਬਲ ਚੀਜ਼ ਪੋਸੀਬਲ ਹੋ ਜਾਂਦੀ ਹੈ। ਅੱਜ ਜਦੋਂ ਸਵੇਰ ਦਾ ਸੂਰਜ ਚੜ੍ਹਦਾ ਹੈ ਤਾਂ ਪੂਰੇ ਪੰਜਾਬੀਆਂ ਨੂੰ ਤਾਂ ਸਿੱਧੂ ਮੂਸੇਵਾਲਾ ਦੇ ਦੁਨੀਆ ਦੇ ਵਿੱਚ ਪਿਆਰ ਕਰਨ ਵਾਲੇ ਲੋਕਾਂ ਨੂੰ ਖੁਸ਼ੀ ਦੀ ਇੱਕ ਤਸਵੀਰ ਮਿਲਦੀ ਹੈ, ਕਿਉਂਕਿ ਬਾਪੂ Balkaur Singh ਛੋਟੇ ਮੂਸੇਵਾਲਾ ਦੀ ਫੋਟੋ ਲੋਕਾਂ ਦੇ ਨਾਲ ਸਾਂਝੀ ਕਰਦੇ ਨੇ। ਉਸ ਤੋਂ ਬਾਅਦ ਆਲਮ ਇਹ ਹੈ ਕਿ ਹੁਣ ਤੱਕ ਇੰਟਰਨੈਟ ਤੇ ਸਿਰਫ ਛੋਟਾ ਸਿੱਧੂ ਛਾਇਆ ਹੋਇਆ ਹੈ। ਤਾਂ ਇਸੇ ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ sonia maan ਮੌਜੂਦ ਨੇ। ਮੈਮ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਦੋਂ ਸਵੇਰੇ ਉਹ ਤਸਵੀਰ ਦੇਖੀ ਨਾ ਬਾਪੂ ਬਲਕੌਰ ਦੀ, ਗੋਦੀ 'ਚ ਕਾਕਾ ਫੜਿਆ ਹੋਇਆ ਬੱਚਾ, ਤਾਂ ਪਹਿਲਾ ਰਿਐਕਸ਼ਨ ਕੀ ਸੀਗਾ ਤੁਹਾਡਾ?
ਵੇਖੋ, ਉਸ ਤੋਂ ਪਹਿਲੋਂ ਦਾ ਰਿਐਕਸ਼ਨ, ਜਦੋਂ ਮੈਨੂੰ ਸਵੇਰੇ ਕਾਲ ਆਈ ਸੀਗੀ, ਉਹ ਪਹਿਲੀ ਕਾਲ ਮੈਨੂੰ ਮੀਡੀਆ ਚੈਨਲ ਤੋਂ ਸੀਗੀ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਫੋਨੋ ਲੈਣ ਆਇਆ, ਸਿੱਧੂ ਦੇ ਘਰੇ ਉਹਦਾ ਛੋਟਾ ਭਰਾ ਆਇਆ।
ਹੂੰ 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 ਹਾਂ
ਐਂਡ ਉਸ ਟਾਈਮ ਹੀ ਬਹੁਤ ਹੀ ਜ਼ਿਆਦਾ ਮੈਨੂੰ ਖੁਸ਼ੀ ਹੋਈ ਇਸ ਚੀਜ਼ ਨੂੰ, because ਅਸੀਂ ਕਾਫੀ ਦਿਨਾਂ ਤੋਂ ਸੁਣ ਰਹੇ ਸੀਗੇ ਕਿ ਆਂਟੀ ਦੇ ਘਰ ਬੇਟਾ ਹੋਣ ਵਾਲਾ ਹੈ।
ਹੂੰ ਜੀ ਹੂੰ
ਬਟ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਖਾਸ ਕਰਕੇ ਉਹ ਮਾਂ-ਬਾਪ ਵਾਸਤੇ ਜਿਹੜੇ ਇੰਨੇ ਟਾਈਮ ਤੋਂ ਉਡੀਕ ਕਰ ਰਹੇ ਸੀਗੇ ਹਨਾ ਸਿੱਧੂ ਦੀ।
ਹੂੰ
ਔਰ ਸਿੱਧੂ ਹੀ ਕਹੂੰਗੀ ਐਕਚੁਅਲੀ ਉਹਨੂੰ ਮੈਂ, ਸ਼ੁਭਦੀਪ ਹੀ ਕਹੂੰਗੀ because ਹਮ
ਹਾਂ, ਉਹਨਾਂ ਦੇ ਪਾਪਾ ਨੇ ਵੀ ਇਹੀ ਕਿਹਾ ਕਿ ਜਦੋਂ ਮੀਡੀਆ ਨੇ ਕਿਹਾ ਨਾ, ਉਹ ਮੀਡੀਆ ਨੂੰ ਇੰਟਰੈਕਟ ਕਰ ਰਹੇ ਸੀ, ਕਹਿੰਦੇ ਵੀ ਬੱਚੇ ਦਾ ਨਾਂ ਕੀ ਰੱਖਿਆ, ਕਹਿੰਦੇ ਮੇਰੇ ਲਈ ਤਾਂ ਸ਼ੁਭਦੀਪ ਹੀ ਹੈ।
ਆਬਵੀਅਸਲੀ ਜਿਹੜਾ ਵੀ ਸਿੱਧੂ ਦੇ ਨਜ਼ਦੀਕ ਹੈ ਔਰ ਸਿੱਧੂ ਦਾ ਦੋਸਤ ਹੈ, ਉਹ ਉਹਨੂੰ ਸ਼ੁਭਦੀਪ ਹੀ ਕਹੂਗਾ ਜਾਂ ਉਹਨੂੰ ਸਿੱਧੂ ਹੀ ਕਹੂਗਾ।
ਹਾਂ ਹੂੰ
ਤੇ ਮੈਂ ਵੀ ਇਹੀ, ਅਸੀਂ ਸਾਡੇ ਮੂੰਹੋਂ ਵੀ ਇਹੀ ਨਿਕਲਦਾ, ਸਿੱਧੂ ਹੀ ਨਿਕਲਦਾ।
ਜੀ ਹੂੰ ਹਾਂ
ਸੋ ਚਲੋ ਉਹ ਛੋਟਾ ਸਿੱਧੂ ਹੋ ਗਿਆ <laughs> ਚਲੋ, ਬਟ ਬਹੁਤ ਖੁਸ਼ੀ ਹੋਈ ਔਰ ਮੈਨੂੰ ਲੱਗਦਾ ਹੈ ਕਿ ਪੂਰੇ ਜਹਾਨ ਦੀਆਂ ਜਿੰਨੀਆਂ ਵੀ ਅਰਦਾਸਾਂ ਸੀਗੀਆਂ, ਦੁਆਵਾਂ ਸੀਗੀਆਂ, ਉਸ ਪਰਿਵਾਰ ਵਾਸਤੇ ਸੀਗੀਆਂ, ਕਿਉਂਕਿ ਅਸੀਂ ਸਾਰੇ ਚਾਹੁੰਦੇ ਸੀਗੇ ਕਿ ਆਂਟੀ ਅੰਕਲ ਦੇ ਘਰੇ ਬੇਬੀ ਆਉਣਾ ਚਾਹੀਦਾ ਹੈ, ਉਹਨਾਂ ਦੇ ਘਰੇ ਵੀ ਖੁਸ਼ੀਆਂ ਆਉਣੀਆਂ ਚਾਹੀਦੀਆਂ ਨੇ।
ਹੂੰ ਅੱਛਾ, ਮੈਂ ਨਾ ਇੱਕ ਚੀਜ਼, ਅਗਰ ਆਈ ਵੀ ਐਫ ਟੈਕਨੋਲੋਜੀ ਦਾ ਜ਼ਿਕਰ ਕਰੀਏ ਤਾਂ ਆਪਾਂ ਮੈਡੀਕਲ ਤਾਂ ਕਹਿੰਦੇ ਪੰਜਾਹ ਸਾਲ ਤੱਕ ਹੀ ਸੇਫ ਹੁੰਦੀ ਹੈ, ਤਾਂ ਇਸ ਵੇਲੇ ਮਾਤਾ charan kaur ਦੀ ਉਮਰ ਅਠਵੰਜਾ ਸਾਲ ਹੈ। ਤੁਸੀਂ ਕੁਦਰਤ ਦਾ ਦੇਖੋ, ਉਹਨਾਂ ਨੇ ਐਡਾ ਵੱਡਾ ਰਿਸਕ ਵੀ ਲਿਆ, ਤਾਂ ਕੁਦਰਤ ਨੇ ਦੋਨੋਂ ਮਾਂ ਪੁੱਤ ਬਿਲਕੁਲ ਤੰਦਰੁਸਤ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਛੋਟਾ ਸਿੱਧੂ ਐਕਟਿਵ ਕਿੰਨਾ ਹੈ ਤੇ ਕਿਊਟ ਸਮਾਰਟ ਕਿੰਨਾ ਲੱਗ ਰਿਹਾ। ਤਾਂ ਕੀ ਲੱਗਦਾ ਪਰਮਾਤਮਾ ਜਿਹੜਾ ਅਗਰ ਉਹਨਾਂ ਨੂੰ ਰਵਾਇਆ ਤਾਂ ਹਸਾਉਣ ਦੇ ਲਈ ਕਿੰਨਾ ਕਿਸ ਤਰ੍ਹਾਂ ਦੀ ਕਾਇਨਾਤ ਨੇ ਇਹ ਸ੍ਰਿਸ਼ਟੀ ਚਾਹੀ ਹੈ ਕਿ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਵੀ ਆਈ ਵੀ ਐਫ ਹੈ ਜਿਹੜੀ ਉਹ ਬਹੁਤ ਸਕਸੈਸਫੁਲ ਰਿਹਾ।
ਵੇਖੋ, ਇਹ ਇਹ ਵੀ ਇੱਕ ਰਿਕਾਰਡ ਹੀ ਬਣ ਗਿਆ ਔਰ ਕਹਿ ਸਕਦੇ ਹਾਂ ਅਸੀਂ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਅਦ ਤੇ ਮੈਨੂੰ ਪਤਾ ਨਹੀਂ ਵੀ ਅਠਵੰਜਾ ਦੀ ਉਮਰ ਦੇ ਵਿੱਚ ਕਿਸੇ ਨੇ ਬੇਬੀ ਕੀਤਾ।
ਹਾਂ ਹੂੰ ਜੀ ਹੂੰ
ਆਬਵੀਅਸਲੀ ਇੰਡੀਆ 'ਚ ਹੀ ਨਹੀਂ ਕੀਤਾ ਹੋਣਾ, because ਇੰਡੀਆ 'ਚ ਅਲਾਊਡ ਨਹੀਂ ਹੈਗਾ।
ਹੂੰ ਹੂੰ
ਫੋਰਨ ਦੇ ਵਿੱਚ ਇਹ ਟੈਕਨੀਕਸ ਹੈਗੀਆਂ ਨੇ ਹਨਾ, ਜਿੱਥੋਂ ਉਹ ਆਈ ਵੀ ਐਫ ਕਰਵਾ ਕੇ ਆਏ ਸੀਗੇ।
ਹੂੰ ਹੂੰ ਜੀ ਜੀ
ਸੋ ਇਹ ਵੀ ਸਾਡੇ ਇੰਡੀਆ ਦੇ ਵਿੱਚ ਵੀ ਇੱਕ ਰਿਕਾਰਡ ਹੈ।
ਹੂੰ
ਜਿਵੇਂ ਸਿੱਧੂ ਨੇ ਹੁਣ ਤੱਕ ਪੰਜਾਬੀ ਇੰਡਸਟਰੀ ਦਾ ਇੱਕ ਰਿਕਾਰਡ ਰਿਕਾਰਡ ਕਾਇਮ ਕੀਤਾ ਸੀਗਾ ਕਿ ਆਲ ਓਵਰ ਵਰਲਡ ਉਹ ਇੰਨਾ ਵੱਡਾ ਸਿੰਗਰ, ਐਡਾ ਵੱਡਾ ਸਟਾਰ ਬਣਿਆ ਹੈ ਔਰ ਹਾਲੀਵੁੱਡ ਤੱਕ ਲੋਕੀ ਉਹਨੂੰ ਮਤਲਬ ਪਸੰਦ ਕਰਦੇ ਆ ਔਰ ਉਹਨੂੰ ਟ੍ਰਿਬਿਊਟ ਦਿੰਦੇ ਨੇ।
ਹੂੰ ਸਟਾਰ ਬਣਿਆ। ਹੂੰ ਜੀ
ਸੋ ਛੋਟਾ ਸਿੱਧੂ ਵੀ ਦੇਖੋ ਇੱਕ ਟ੍ਰਿਬਿਊਟ ਦੇ ਜ਼ਰੀਏ ਹੀ ਆਇਆ ਹੈ, ਵੀ ਇੱਕ ਰਿਕਾਰਡ ਕਾਇਮ ਹੋਇਆ ਹੈ ਪਹਿਲੀ ਵਾਰੀ ਕਿ ਅਠਵੰਜਾ ਇਅਰਸ ਤੇ ਲੇਡੀ ਨੇ ਇੱਕ ਬੇਬੀ ਡਿਲੀਵਰ ਕੀਤਾ, ਉਹ ਵੀ ਇੰਡੀਆ ਦੇ ਵਿੱਚ।
ਹੈ। ਹੂੰ ਹੂੰ
ਸਭ ਤੋਂ ਵੱਡੀ ਤੇ ਇਹੀ ਇੱਕ ਗਿਨੀਜ਼ ਬੁੱਕ ਆਫ ਰਿਕਾਰਡ ਦੀ ਇੱਕ ਗੱਲ ਹੋ ਗਈ।
ਹੂੰ
ਔਰ ਦੂਜੀ ਗੱਲ ਕਿ ਹੁਣ ਜਦੋਂ ਉਹ ਆਇਆ ਇੰਨੀਆਂ ਖੁਸ਼ੀਆਂ, ਇੰਨੀਆਂ ਬਲੇਸਿੰਗਸ ਔਰ ਲੋਕੀ ਕਿੰਨੇ ਖੁਸ਼ ਨੇ।
ਸੂਰੀ ਜੀ, ਅੱਜ ਦੀ ਨਾ ਇੱਕ ਜਿੱਥੇ ਸਿੱਧੂ ਦੀ ਫੋਟੋ ਬਹੁਤ ਵਾਇਰਲ ਹੋ ਰਹੀ ਹੈ, ਉੱਥੇ ਤੁਹਾਡੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਸਿੱਧੂ ਦੇ ਭਤੀਜੇ ਨਾਲ। ਉਹ ਯਾਦ ਹੋਊਗਾ ਤੁਹਾਨੂੰ ਜਦੋਂ ਤੁਹਾਡੀ ਗੋਦੀ 'ਚ ਕਹਿ ਰਿਹਾ ਸੀਗਾ ਕਿ ਮੈਨੂੰ ਸੁਪਨਾ ਆਇਆ ਕਿ ਸਿੱਧੂ, ਛੋਟਾ ਸਿੱਧੂ ਸਾਡੇ ਘਰੇ ਆਊਗਾ ਤੇ ਉਹ ਗੋਲੀਆਂ ਦੇ ਨਿਸ਼ਾਨ ਹੋਣਗੇ, ਤਾਂ ਉਹ ਉਹ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਅੱਜ।
ਯਾ ਯਾ ਹੂੰ ਐਕਚੁਅਲੀ ਕੀ ਹੋਇਆ ਸੀਗਾ, ਉਹ ਸਿੱਧੂ ਦੀ ਰੈਲੀ ਸੀਗੀ ਤੇ ਅਸੀਂ ਵਾਪਸ ਆ ਰਹੇ ਸੀਗੇ।
ਹੂੰ
ਉਸ ਤੋਂ ਬਾਅਦ ਉਹਦੇ ਮਦਰ ਫਾਦਰ ਅੱਗੇ ਜਾ ਕੇ ਕੈਂਡਲ ਮਾਰਚ ਦਾ ਕਰਨਾ ਸੀਗਾ, ਤੇ ਉਦੋਂ ਮੇਰੇ ਨਾਲ ਉਹ ਗੋਦੀ 'ਚ ਬੈਠਾ ਸੀਗਾ ਗੱਡੀ 'ਚ, ਐਂਡ ਉਹ ਮੈਂ ਉਹਦੇ ਨਾਲ ਗੱਲਾਂ ਕਰ ਰਹੀ ਸੀਗੀ ਕਿ ਤੈਨੂੰ ਚਾਚੂ ਦੀ ਯਾਦ ਆਉਂਦੀ ਹੈ ਜਾਂ ਉਹਨੇ ਫਿਰ ਮੈਨੂੰ ਉਦੋਂ ਗੱਲਾਂ ਗੱਲਾਂ 'ਚ ਦੱਸਿਆ ਸੀਗਾ ਕਿ ਮੈਨੂੰ ਚਾਚੂ ਦਾ ਸੁਪਨਾ ਆਇਆ ਔਰ ਚਾਚੂ ਨੇ ਕਿਹਾ ਕਿ ਮੈਂ ਵਾਪਸ ਆਊਂਗਾ ਔਰ ਮੇਰੇ ਗੋਲੀਆਂ ਦੇ ਨਿਸ਼ਾਨ ਹੋਣਗੇ।
ਹੂੰ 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 ਹਾਂ ਹੂੰ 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 ਹੂੰ
ਫਿਰ ਮੈਂ ਉਹਨੂੰ ਮੈਂ ਸੁਣ ਕੇ ਬੜੀ ਹੈਰਾਨ ਹੋਈ ਕਿ ਇੱਕ ਛੋਟੇ ਜਿਹੇ ਬੱਚੇ ਦੇ ਮੂੰਹ 'ਚੋਂ ਇਹੋ ਜਿਹੀਆਂ ਗੱਲਾਂ, ਹੈ ਨਾ।
ਹੂੰ
ਉਹ ਤੋਂ ਬਾਅਦ ਇੱਕ ਚੈਨਲ ਵਾਲੇ ਨੇ ਮੇਰੀ ਇੰਟਰਵਿਊ ਕਰਨੀ ਸ਼ੁਰੂ ਕਰ ਦਿੱਤੀ ਗੱਡੀ ਦੇ ਵਿੱਚੋਂ ਹੀ, ਐਂਡ that time ਫਿਰ ਮੈਂ ਚੈਨਲ ਵਾਲਿਆਂ ਨੂੰ ਉਹਨਾਂ ਨੂੰ ਕਿਹਾ ਵੀ ਇਹ ਤੋਂ ਪੁੱਛੋ।
ਹੂੰ
ਮੈਂ ਕਿਹਾ ਉਹਨੂੰ ਕਿ ਤੂੰ ਬੋਲ ਕਿ ਹੁਣੇ ਮੈਨੂੰ ਕੀ ਦੱਸਿਆ ਸੀਗਾ, and then he spoke and ਮਤਲਬ ਅੱਜ ਤੇ ਮੇਰੇ ਸੱਚੀ ਗੂਜ਼ ਬੰਪਸ ਖੜੇ ਹੁੰਦੇ ਪਿਆ ਕਿ ਉਹ ਛੋਟੇ ਬੱਚੇ ਨੇ, ਇੱਕ ਰੱਬ ਦੀ ਰੂਹ ਨੇ ਜੋ ਕਿਹਾ ਸੀਗਾ, ਐਂਡ that's happen today.
ਹੂੰ ਹੂੰ ਹੂੰ।